ਹੈਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਇਹ ਜਿਹੇ ਮਿੱਤਰ ਪਿਆਰੇ ਨਾਲ ਮਿਲਵਾਉਣ ਜਾ ਰਹੇ ਹਾਂਗੇ, ਜਿਹਨੇ ਗੌਰਮੈਂਟ ਜੋਬ ਨੂੰ ਛੱਡ ਕੇ, ਵੀਹ ਪੱਚੀ ਹਜ਼ਾਰ ਮਿਲਦਾ ਸੀ ਉਹਨੂੰ ਛੱਡ ਕੇ ਬੱਕਰੀਆਂ ਦਾ ਬਿਜ਼ਨਸ ਸ਼ੁਰੂ ਕੀਤਾ ਗਾ। ਹਾਂਜੀ, ਅੱਜ ਇਹ ਜਿਹੇ ਮੁੰਡੇ ਨਾਲ ਮਿਲਾਉਂਦੇ ਹਾਂ। ਹਾਂਜੀ, ਆਇਓ ਜੀ ਮਣੀ ਜੀ।
ਕੀ ਹਾਲ ਹੈ ਬਾਈ ਤੁਹਾਨੂੰ?
ਠੀਕ ਹੈ ਜੀ, ਵਧੀਆ, ਓਕੇ ਜੀ, ਵਧੀਆ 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 ਵਧੀਆ।
ਠੀਕ ਹੋ ਬਾਈ? ਤੁਹਾਡਾ ਧੰਨਵਾਦ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਘਰੇ ਆਏ ਆਪਣੇ।
ਹਾਂਜੀ, ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ, dhillon sardar channel subscribe ਕਰੋ, ਲਾਈਕ ਕਰੋ, ਸ਼ੇਅਰ ਕਰੋ ਦੱਬ ਕੇ। ਹਾਂਜੀ, ਇੰਟਰੋਡਕਸ਼ਨ ਕਰਦੇ ਆ ਹੁਣ ਮਿੱਤਰ ਨਾਲ।
ਹਾਂਜੀ, ਕੀ ਪੁੱਛ? ਸਤਿ ਸ਼੍ਰੀ ਅਕਾਲ ਬਾਈ।
ਤੁਸੀਂ ਕਿਵੇਂ ਸੋਚਿਆ ਵੀ ਇਹ ਬੱਕਰੀਆਂ ਦਾ ਬਿਜ਼ਨਸ ਕਰਨਾ?
ਅਹ ਬੱਕਰੀ ਦਾ ਬਿਜ਼ਨਸ ਕਰਨਾ ਬਈ, ਮੰਡੀਆਂ ਮੁੰਡੀਆਂ ਜਾਂਦੇ ਹੁੰਦੇ ਸੀਗੇ ਤੇ ਜਿਵੇਂ ਲੌਂਗੋਵਾਲ ਹੋ ਗਈ, ਤੁੰਗਵਾਲ ਹੋ ਗਈ, ਮੰਡੀ ਮੰਡੀਆਂ ਲੱਗਦੀਆਂ ਬੱਕਰੀਆਂ ਦੀਆਂ, ਤੇ ਉਹ ਉਹ ਜਾਂਦੇ ਹੁੰਦੇ ਸੀਗੇ ਮੰਡੀ ਤੇ ਬਾਈ।
ਓਕੇ ਜੀ। ਹੂੰ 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 ਹੂੰ
ਉੱਥੋਂ ਸੋਚਿਆ ਵੀ ਯਾਰ ਵੀ ਕਿਉਂ ਨਾ ਆਪਦਾ ਬਿਜ਼ਨਸ ਕੀਤਾ ਜਾਵੇ।
ਹੂੰ
ਵੀ ਹੁਣ ਮੰਨ ਲਾ ਵੀ ਆਪਾਂ ਛੋਟੀ ਕਬੀਲਦਾਰੀ ਵਾਲੇ ਬੰਦੇ ਆ, ਤੁਹਾਨੂੰ ਪਤਾ ਵੀ ਹੁਣ ਦਸ ਵੀਹ ਲੱਖ ਰੁਪਏ ਲਾ ਕੇ ਆਪਾਂ ਬਾਹਰ ਬਾਹਰ ਬੂਰ ਜਾਣ ਦਾ ਪ੍ਰੋਗਰਾਮ ਵੀ ਸੀ ਪਹਿਲਾਂ ਵੀ, ਮਤਲਬ ਵੀ ਵੀਹ ਪੱਚੀ ਲੱਖ ਰੁਪਏ ਲਾ ਕੇ ਬਾਹਰ, ਫਿਰ ਤੁਹਾਨੂੰ ਪਤਾ ਜਿਵੇਂ ਹੁਣ ਅਮਰੀਕਾ ਅਮਰੂਕਾ ਵਾਲਿਆਂ ਨੂੰ ਉੱਧਰੋਂ ਟਰੰਪ ਛੋਟੀ ਲੈ ਕੇ ਮਗਰ ਪੈ ਗਿਆ
ਹੂੰ। ਆ ਇਹ ਗੱਲ ਸਹੀ ਆ, ਬਾਪ ਸਾਰੇ ਨੇ ਹੁਣ।
ਹੈ ਵਾਪਸ ਆ ਰਹੇ ਨੇ। ਫਿਰ ਮੈਂ ਸੋਚਿਆ ਯਾਰ ਪਲਾਨ ਮਿਸ ਕਰੀਏ ਵੀ ਆਪਾਂ ਉਰੀ ਕੋਈ ਕਾਰੋਬਾਰ ਸ਼ੁਰੂ ਕਰਦੇ ਹਾਂ ਆਪਦਾ।
ਹੂੰ
ਤੇ ਕੀ ਪੁੱਛੋਗੇ ਦੱਸੋ?
ਹੂੰ। ਅਤੇ ਤੁਹਾਨੂੰ ਅੱਜ ਤੱਕ ਕੋਈ, ਹਾਲੇ ਨਵਾਂ ਹੀ ਕੰਮ ਸ਼ੁਰੂ ਕੀਤਾ ਤੁਸੀਂ?
ਹਾਂ, ਆਪਾਂ ਨਵੀਂ ਕੰਮ ਸ਼ੁਰੂ ਕੀਤਾ ਬਾਈ। ਆਪਣੇ ਇੱਕ ਦੋ ਤਿੰਨ, ਆਪਣੇ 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 ਚਾਰ ਨਗ ਨੇ ਆਪਣੇ ਕੋਲ।
ਕੋਈ ਹੁਣ ਤੱਕ ਬੈਨੀਫਿਟ ਹੋਇਆ ਹੋਵੇ ਬਿਜ਼ਨਸ 'ਚੋਂ, ਇਸ 'ਚੋਂ ਕੋਈ ਬੈਨੀਫਿਟ ਹੋਇਆ ਹੋਵੇ, ਕੋਈ ਫਾਇਦਾ ਹੋਇਆ ਹੋਵੇ?
ਇਹ ਇਹ ਬਿਜ਼ਨਸ ਮਤਲਬ ਹਜੇ ਬਿਜ਼ਨਸ ਨਹੀਂ ਬਣਾਇਆ, ਇਹ ਬਣਿਆ ਜਦੋਂ ਬਿਜ਼ਨਸ ਇਹ ਹੌਲੀ ਹੌਲੀ ਨੇ ਸਾਲ ਸਾਲ ਤੋਂ ਬਾਅਦ ਬਿਜ਼ਨਸ ਬਣ ਜਾਣਾ। ਤੇ ਇਹ ਵੀ ਪੱਠ ਆਪਣੀ, ਇਹਨੂੰ ਇਹਨੂੰ ਇਹ ਪੱਠ ਨੂੰ ਜਿਵੇਂ ਆਪਾਂ ਕਹਿੰਦੇ ਆਗੇ ਵੀ ਉਹ ਹੁੰਦੀ ਹੈ ਇਹ ਮਹੰਤ, ਇਹ ਨਾ ਤਾਂ ਆਸ ਲੱਗਦੀ ਹੈ ਨਾ ਹੀ ਸੁਣਦੀ ਹੈ, ਇਹਨੂੰ ਮਹੰਤ ਪੱਠ ਕਹਿੰਦੇ ਆ।
ਹਾਂਜੀ ਹਾਂਜੀ, ਓਕੇ। ਹੂੰ।
ਠੀਕ ਹੈ।
ਠੀਕ ਹੈ।
ਤੇ ਕੰਨਾਂ ਦੀ ਕੁਆਲਿਟੀ ਦੇਖੋ, ਸਭ ਤੋਂ ਪਹਿਲਾਂ ਤਾਂ ਕੰਨਾਂ ਦਾ ਸਾਈਜ਼ ਦਿਖਾਉਣਾ ਤੁਹਾਨੂੰ, ਦੇਖੋ ਦੂਰੋਂ ਦਿਖਾ ਦਿਓ ਵੀ ਇਹ ਦੇਖੋ, ਦੇਖੋ ਇੱਕ ਗਿੱਠ ਤੋਂ ਜ਼ਿਆਦਾ ਕੰਨ ਨੇ, ਦੇਖੋ ਟੌਪ ਕੁਆਲਿਟੀ ਗੁਲਾਬੀ ਕੰਨ ਵਾਲੀ ਹੈ।
ਓਕੇ ਜੀ।
ਤੇ
ਉਹ ਬੱਕਰੀਆਂ ਦੀ ਕੀ ਪਰਖ ਹੁੰਦੀ ਹੈਗੀ ਨਸਲ ਦੀ?
ਉਹ ਇੱਕ ਤਾਂ ਇਹਨਾਂ ਦੇ ਕੰਨਾਂ ਤੋਂ ਹੁੰਦੀ ਆ, ਠੀਕ ਹੈ।
ਹੂੰ।
ਬਾਕੀ ਆਹ ਸਿੰਪਲ ਨੇ ਬਾਈ, ਅੱਜ ਮੈਂ ਸਿੰਪਲ ਦੇਸੀ ਬਰੀਡ ਆ ਗਈ ਆਪਣੀ ਇਹ। ਤੇ ਚਾਰ ਕੁ ਪਸ਼ੂਆਂ ਤੋਂ ਸਟਾਰਟ ਕਰਿਆ ਹੈਗਾ
ਇਹਨਾਂ ਦਾ ਬਾਈ ਕਹਿੰਦੇ ਦੁੱਧ ਵੀ ਬਹੁਤ ਮਹਿੰਗਾ ਵਿਕਦਾ।
ਬਾਈ। ਇਹਨਾਂ ਦਾ ਤੂੰ ਯਕੀਨ ਮੰਨੀ, ਵੀਡੀਓ ਵਾਲੇ ਕਹਿਣਗੇ ਵੀ ਗੱਪ ਮਾਰਦਾ ਹੈ। ਜਦੋਂ ਜਦੋਂ ਉਹ ਹੋਇਆ ਨਾ ਆਪਣਾ ਕੀ ਹੋਇਆ ਸੀਗਾ, ਆਹ ਬਿਮਾਰੀ ਜੀ ਪਈ ਸੀ ਜਦੋਂ ਸੈੱਲ ਘਟੇ ਸੀ ਬਾਈ, ਮੈਂ ਜਿੱਥੋਂ ਮੈਂ ਬੱਕਰੀਆਂ ਲਿਆ ਨਾ, ਪੱਚੀ ਪੱਚੀ ਸੌ ਨੂੰ, ਪੱਚੀ ਪੱਚੀ ਸੌ ਰੁਪਈਏ ਨੂੰ, ਤਿੰਨ ਤਿੰਨ ਹਜ਼ਾਰ ਨੂੰ, ਪੰਜ ਪੰਜ ਹਜ਼ਾਰ ਰੁਪਈਆ ਕਿੱਲੋ ਦੁੱਧ ਦਾ ਲੋਕ ਦੇਣ ਨੂੰ ਤਿਆਰ ਸੀਗੇ ਹੈ ਬੱਕਰੀਆਂ ਦੇ ਦੁੱਧ ਖਾਤਰ।
ਹੂੰ। ਸੈੱਲ ਸੁੱਲ ਜੇ ਘੱਟ ਜਾਂਦੇ ਨੇ। ਹੂੰ। ਓਕੇ ਜੀ।
ਮਤਲਬ ਉਦੋਂ ਵੀ ਆਪਾਂ ਨੇ ਸੇਵਾ ਕਰੀ ਆ, ਉਦੋਂ ਆਪਾਂ ਨੇ ਕਿਸੇ ਤੋਂ ਪੈਸਾ ਨਹੀਂ ਲਿਆ ਬਾਈ।
ਹੂੰ।
ਜਿਹੜਾ ਕੋਈ ਦੁੱਧ ਲੈਣ ਆਉਂਦਾ ਸੀਗਾ ਤਾਂ ਆਪਾਂ ਗਲਾਸ ਦੇ ਜਾਂਦੇ ਸੀਗੇ।
ਹਾਂਜੀ ਦੋਸਤੋ, ਇੱਥੋਂ ਇਹ ਪਤਾ ਲੱਗਦਾ ਵੀ ਇਸ ਮੁੰਡੇ ਨੇ ਗੌਰਮੈਂਟ ਜੋਬ ਵੀ ਛੱਡੀ ਹੈ, ਬਾਹਰ ਦਾ ਪਲਾਨ ਵੀ ਛੱਡਿਆ।
ਹਾਂ, ਗੌਰਮੈਂਟ ਗੌਰਮੈਂਟ ਜੋਬ ਦਾ ਮੈਂ ਤੁਹਾਨੂੰ ਐਂ ਦੱਸਦਾ, ਪੱਚੀ ਹਜ਼ਾਰ ਰੁਪਏ ਲੈਂਦੇ ਸੀ ਆਪਾਂ, ਜਗਤਜੀਤ ਕੰਪਨੀ ਨਹੀਂ ਚੀਮਾ ਮੰਡੀ, ਉੱਥੇ ਕੰਮ ਕਰਦੇ ਸੀਗੇ।
ਹੂੰ।
ਪਰ ਮੈਂ ਸਰ ਸੋਚਿਆ ਵੀ ਯਾਰ ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਆ, ਤਾਂ ਬਾਰਾਂ ਮਹੀਨੇ ਵੀ ਐਂ ਲਾ ਲਓ ਵੀ ਇੱਕੋ ਕੰਮ ਦੇ ਉੱਤੇ ਵੀ ਆਪਦਾ ਕੰਮ ਕਰੀਏ, ਹਨਾ।
ਵੀ ਆਪਣਾ ਬਿਜ਼ਨਸ ਚਲਾਈਏ ਕੋਈ
ਵੀ ਹੁਣ ਜਾਂਦੇ ਰਹਿੰਦੇ ਆ ਬਾਹਰ ਅੰਦਰ। ਫਿਰ ਮੈਂ ਸੋਚਿਆ, ਤੁਹਾਨੂੰ ਕਿਵੇਂ ਲੱਗਿਆ ਆਪਣਾ ਬੱਕਰੀਆਂ ਦਾ ਕਾਰੋਬਾਰ ਹੈ?
ਵਧੀਆ, ਓਕੇ ਹੈ। ਬਿਜ਼ਨਸ ਕੋਈ ਵੀ ਨਹੀਂ ਮਾੜਾ, ਛੋਟਾ ਵੱਡਾ ਕੋਈ ਮਰਜ਼ੀ ਬਿਜ਼ਨਸ ਕਰੋ, ਬਾਹਰ ਨਾ ਜਾਓ ਵੀਰ ਬਣ ਕੇ, ਆਪਣਾ ਇੱਥੇ ਹੀ ਆਪਣਾ ਇੱਥੇ ਹੀ ਬਿਜ਼ਨਸ ਸੈੱਟ ਕਰੋ, ਕੋਈ ਨਾ ਕੋਈ ਛੋਟਾ ਮੋ ਵੱਡਾ ਬਿਜ਼ਨਸ ਇੱਥੇ ਸੈੱਟ ਕਰੋ।
ਹਾਂ, ਹੁਣ ਇਹ ਚਾਰ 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 ਕੁ ਪਸ਼ੂਆਂ ਤੋਂ ਸਟਾਰਟ ਕਰਿਆ ਇਹ ਆਪਾਂ ਨੇ, ਮਤਲਬ ਵੀ
ਬੇਨਤੀ ਹੈ, ਆਪਣੀ ਜ਼ਮੀਨ ਬਚਾਓ, ਬਾਹਰ ਨਾ ਜਾਓ ਕੋਈ ਵੀ।
ਹਾਂ ਹਾਂ, ਜਿਹੜੇ ਜ਼ਮੀਨ ਵੇਚਦੇ ਆ ਉਹਨਾਂ ਨੂੰ ਉਹਨਾਂ ਨੂੰ ਦੱਸ ਬਾਈ, ਇਹ ਚੀਜ਼ ਉਹਨਾਂ ਨੂੰ ਦੱਸਣੀ ਜ਼ਰੂਰੀ ਆ ਇਹ ਆਪਣੀ ਵੀਡੀਓ ਰਾਹੀਂ।
ਹੂੰ ਜ਼ਮੀਨਾਂ ਨਾ ਵੇਚੋ ਬਾਈ, ਇਹ ਤਾਂ ਮਿਲਣੀਆਂ ਨਹੀਂ, ਥਿਆਉਣੀਆਂ ਨਹੀਂ ਜ਼ਮੀਨਾਂ।
ਜ਼ਮੀਨ ਜ਼ਮੀਨਾਂ ਦਾ ਜ਼ਮੀਨਾਂ ਦਾ ਰੇਟ ਬਾਈ ਦੇਖ,
ਪੰਜ ਪੰਜ ਚਾਰ ਚਾਰ ਕਿੱਲੇ ਹੈਗੇ ਨੇ, ਸਾਂਭ ਲਓ ਬਾਈ ਆਪਦੇ, ਵਧੀਆ ਰਹੋਗੇ।
ਜ਼ਮੀਨਾਂ ਦਾ ਜ਼ਮੀਨਾਂ ਜ਼ਮੀਨਾਂ ਦਾ ਜ਼ਮੀਨਾਂ ਦਾ ਰੇਟ ਦੇਖ ਲੈ ਬਾਈ ਹੈ।
ਹੂੰ
ਜਿਵੇਂ ਹੁਣ ਪਿਛਲੇ ਸਾਲ, ਦੋ ਸਾਲ ਪਹਿਲਾਂ ਕਿਸੇ ਨੇ ਸੋਲਾਂ ਸਤਾਰਾਂ ਲੱਖ ਨੂੰ ਵੇਚਿਆ ਤੇ ਇੱਕ ਸਾਲ ਬਾਅਦ ਬਾਈ ਉਹ ਬਾਈ ਤੇਈ ਲੱਖ ਹੋ ਗਿਆ, ਛੇ ਸੱਤ ਲੱਖ ਦਾ ਵਾਧਾ ਹੋ ਗਿਆ।
ਹੂੰ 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 ਹੂੰ
ਜਿਨ੍ਹਾਂ ਨੇ ਸੋਲਾਂ ਪੰਦਰਾਂ ਨੂੰ ਵੇਚਤੀ ਬਾਈ, ਉਹ ਮੱਥੇ ਤੇ ਹੱਥ ਮਾਰਦੇ ਆ। ਤੇ ਹੁਣ ਬਾਈ ਨਾ ਯਕੀਨ ਮੰਨੀ ਤੂੰ, ਪਚਵੰਜਾ ਲੱਖ ਤੋਂ ਨਾ ਭਾ ਤਿੰਨ ਚਾਰ ਮਹੀਨਿਆਂ ਦੇ ਵਿੱਚ ਪਚੱਤਰ ਲੱਖ ਹੋ ਗਿਆ ਜ਼ਮੀਨ ਦਾ।
ਹੂੰ। ਫੇਰ ਇੱਕ ਬੱਕਰੀ ਕਿੰਨੇ ਕੁ ਪੈਸੇ ਛੱਡ ਜਾਂਦੀ ਹੈ?
ਕਿੰਨਾ ਅੱਪ ਹੋਇਆ ਬਾਈ। ਇੱਕ ਬੱਕਰੀ ਬਾਈ ਛੱਡ ਜਾਂਦੀ ਆ, ਦੇਖ ਕਿਸਮਤ ਤੇ ਆ, ਇਹ ਦੋ ਦੇ ਦੇ ਬੱਚੇ, ਤਿੰਨ ਦੇ ਦੇ, ਛੇ ਤੋਂ ਸੱਤ ਹਜ਼ਾਰ ਦਾ ਇੱਕ ਬੱਚਾ ਵਿਕ ਜਾਂਦਾ ਬਾਈ।
ਠੀਕ ਹੈ ਜੀ, ਓਕੇ ਜੀ। ਇੱਥੋਂ ਇਹ ਸਿੱਖਣ ਨੂੰ ਮਿਲਦਾ ਜੀ, ਕੋਈ ਫਾਇਦਾ ਨਹੀਂ ਬਾਹਰ ਬੂਰ ਦਾ।
ਨਾ ਜਮੀ ਨਹੀਂ ਫਾਇਦਾ ਵੀ, ਡੱਕਾ ਵੀ ਫਾਇਦਾ ਨਹੀਂ।
ਹੂੰ। ਓਕੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ। dhillonsardar channel. ਵਧੀਆ ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ ਤੁਹਾਨੂੰ ਬਿਜ਼ਨਸ। ਆ ਮੁੰਡਾ ਜੀ ਆਪਣਾ ਮਣੀ ਢਿੱਲੋਂ। ਓਕੇ ਜੀ, thank you.